ਇਹਨਾਂ ਦੀ ਕਾਰ ਬੰਦ ਹੋ ਗਈ, ਕਾਰ ਬੰਦ ਹੋ ਗਈ। ਗੱਡੀਆਂ ਵਾਲੇ ਤਾਂ ਧੱਕਾ ਨਹੀਂ ਲਾਉਣ ਦਿੰਦੇ ਹੈਗੇ। ਇਹ ਲੋਟ ਵੀ ਆਈ ਆਉਂਦੇ ਨੇ ਮੇਰੇ ਸਾਲੇ ਦੇ। ਨਹੀਂ, ਇਹ ਗੱਡੀਆਂ ਨੂੰ ਕਿੱਥੇ ਚੱਲਣ ਦਿੰਦੇ ਨੇ, ਨਾਲ ਦੀ ਨਾਲ ਉਹ ਕਰਕੇ ਨਾਲ ਦੀ ਨਾਲ ਬੰਪਰ ਲਵੇ ਦੀ ਖਿੱਚ ਦਿੰਦੇ ਨੇ, ਦੁਖੀ ਕਰਕੇ ਰੱਖਦੇ ਨੇ ਕਾਰਾਂ ਜੀ ਵਾਲੇ। ਉਹਨਾਂ ਦੇਖੋ ਇਹਨਾਂ ਦੀ ਗੱਡੀ ਬੰਦ ਹੋਈ ਵੀ ਯਾਰ, ਇਹ ਕੀ ਲਿਆ ਕੇ ਮੂਹਰੇ ਟੇਢੀ ਕਰਕੇ ਖੜਾ ਦਿੰਦਾ। ਉਹ ਖੜੇ ਨੇ ਧੱਕਾ ਲਾਉਂਦੇ ਨੇ ਵਿਚਾਰੇ, ਜਿਹੜਾ ਆਉਂਦਾ ਮੂਹਰੇ ਲਿਆ ਕੇ ਟੇਢੀ ਕਰਕੇ ਇੱਧਰ ਨੂੰ ਖਿੱਚ ਲੈਂਦਾ, ਨਾ ਧੱਕਾ ਲੱਗਦਾ ਇਹਨਾਂ ਦਾ ਬਾਅਦ। ਇਹ ਲੋਟ ਹੀ ਕਾਰਾਂ ਵਾਲੇ ਆਏ ਆਉਂਦੇ ਨੇ, ਭੈਣ ਦੇ ਯਾਰ, ਨਹੀਂ ਬੰਪਰ ਦੇ ਨਾਲ ਦੀ ਲਾ ਕੇ ਕੱਢਣਗੇ ਕੱਚੇ ਵੇ ਦੀ ਸਿੱਟ ਜਿੱਟ ਜਿੱਥੇ ਜਗ੍ਹਾ ਨਹੀਂ ਹੁੰਦੀ।
ਮੇਰੇ ਘੱਟੋ ਘੱਟ ਕਿੰਨੀ ਗੱਡੀ ਲੱਗੀ? ਘੱਟੋ ਘੱਟ ਲੱਖ ਗੱਡੀ ਲੱਗ ਗਈ।
ਬਹੁਤ ਗੱਡੀ ਲੱਗ ਗਈ ਹੋਣੀ ਆ। ਖੜੇ ਨੇ। ਹੁਣ ਮੈਂ ਇਹਨਾਂ ਨੂੰ ਇਨਸਾਨੀਅਤ ਦਿਖਾਊਂਗਾ ਵੀ ਨਹੀਂ, ਰੋਕ ਕੇ ਤੂੰ ਕਰ ਲੋ ਸਟਾਰਟ ਕੋਈ ਨਾ। ਹੋਰ ਇਹਨਾਂ ਨੂੰ ਕਿਸੇ ਨੇ ਨਹੀਂ ਰੋਕਣਾ ਹੈਗਾ।
ਗੈਪ ਨਹੀਂ ਹੈਗਾ ਉਹਨਾਂ ਕੋਲ।
ਲਾ ਅਗਲਾ ਟੇਢੀ ਕਰਕੇ ਮੂਹਰੇ ਲਾ ਦਿੰਦਾ ਬੰਪਰ ਲਵੇ ਮਗਰ ਲੈਂਦਾ ਟਰਾਲੀ ਦੇ। ਚਲੋ ਚਲੋ ਤੁਸੀਂ ਉੱਧਰ ਹੋਟਲਾਂ ਤੇ ਚਲੋ, ਚਲੋ ਚਲੋ ਚੌਲ ਚੂਲ ਖਾਓ ਜਾ ਕੇ, ਤੇ ਅਸੀਂ ਧੱਕਾ ਧੁੱਕਾ ਲਾ ਕੇ ਸਟਾਰਟ ਕਰਕੇ ਲੈ ਕੇ ਆਉਣੇ ਆ ਗੱਡੀ, ਸਾਈਡ ਤੇ ਕਰਦੇ ਆ। ਆ ਦੇਖੋ ਕਿੱਧਰ ਕਿੱਧਰ ਦੀ ਛੱਡਦੇ ਨੇ, ਜਿੱਧਰ ਦੀ ਜਗ੍ਹਾ ਨਹੀਂ ਉੱਧਰ ਦੀ ਵੀ ਕਾਰਾਂ ਵਾਲੇ ਛੱਡਦੇ ਨੇ ਗੱਡੀ।
ਮਾੜੀ ਜਗ੍ਹਾ ਮਿਲ ਜੇ ਜਮਾਂ ਹੀ ਮਾੜੀ।
ਹਾਂ ਮਾੜੀ ਜਗ੍ਹਾ ਮਿਲ ਜੇ ਇਹਨਾਂ ਦਾ ਥੋੜਾ ਜਿਹਾ ਅੱਕਿਆ ਪਿਆ ਹੋਣਾ ਭੈਣ ਚੋ। ਲੇਕਿਨ ਹੁਣ ਰਾਜਧਾਨੀ ਨੇ ਟੇਢੀ ਕਰਕੇ ਲਾ ਦੇਣੀ ਆ। ਮੁੰਡਾ ਖੁੰਡਾ ਵਿੱਚ ਬੈਠਾ ਗਾ, ਬੁੜਿਆਂ ਤੋਂ ਭੈਣ ਦੀਆਂ ਧੱਕਾ ਲਵਾਉਣ ਡਿਆ। ਉਹ ਬੁੜੇ ਧੱਕਾ ਲਾਉਂਦੇ ਨੇ, ਆਪ ਜਾਲਾ ਵਿੱਚ ਬੈਠਾ ਗਾ। ਇੰਨੀ ਮਗਰ ਜਗ੍ਹਾ ਵੀ ਪਿੱਛੇ ਨੂੰ ਧੱਕ ਕੇ ਉਹ ਕਰ ਲਓ, ਪਰ ਸਾਲਿਆਂ ਦਾ ਦਿਮਾਗ ਨਹੀਂ ਚੱਲਦਾ ਇਹਨਾਂ ਦਾ। ਹਾਂ ਤੇਲ ਦੇਖ, ਤੇਲ ਤਾਂ ਨਹੀਂ ਮੁੱਕ ਗਿਆ? ਤੇਲ ਮੁੱਕ ਗਿਆ। ਓਹੋ ਮੇਲਾ ਨਾ ਨਾ ਢੱਕਣ ਲਾਇਆ ਟੈਂਕੀ ਦਾ।
ਤੇਲ ਮੁੱਕ ਤੇਲ ਤਾਂ ਨਹੀਂ ਮੁੱਕਦਾ।
ਇਹਦਾ ਹੱਥ ਪਾਈ ਖੜੇ ਨੇ ਜੇਬਾਂ ਜੇਬਾਂ 'ਚ ਹੱਥ ਪਾਈ ਖੜੇ ਨੇ। ਲੈ ਚਲ ਆਪਾਂ ਤਾਂ ਗੱਡੀ ਬੰਦ ਕਰੀਏ, ਕਾਹਨੂੰ ਤੇਲ ਫੂਕੀ ਜਾਣੇ ਯਾਰ। ਆਹ ਵਿਚਾਰਾ ਦੇਖਿਆ ਹੋਇਆ ਵਾ ਸੋਚਦਾ, ਦੇਖ ਦੇਖ ਬਿਪਤਾ ਜਾਊ ਡੱਬੇ ਵਾਲਾ। ਕੋਈ ਨਹੀਂ ਦੇ ਲੈਣੇ, ਮਦਦ ਕਰਦਾ ਜਾਂ ਮਦਦ ਕਰਕੇ ਆ ਜਾ ਕੇ ਧੱਕਾ ਲਵਾ ਕੇ ਸਲਾਹ ਦੇ ਕੇ ਆ ਜਾ ਕੇ ਕਿ ਪਿੱਛੇ ਨੂੰ ਕਰਕੇ ਦੁਬਾਰੇ ਗਾਹਾਂ ਨੂੰ ਧੱਕਾ ਲਾ ਕੇ ਸਟਾਰਟ ਕਰੋ।
ਨਾ ਵੀ ਇੱਥੇ ਤੇ ਕਰ ਲਿਆ ਪਿੱਛੇ।
ਓ ਮਾਈ ਗॉड, ਗਰਮੀ ਆਉਣ ਲੱਗ ਗਈ। ਉਹਨਾਂ ਦਾ ਟੋਬਰ ਨੇ ਲਾਹ ਤੇ ਕੱਪੜੇ ਆ ਉਹਦੇ।